ਨਮਸਕਾਰ ਦੋਸਤੋ, ਅਸੀਂ ਖੜੇ ਹਾਂ ਸਥਾਨਕ ਸ਼ਹਿਰ ਘੱਗਾ, ਥਾਣਾ ਘੱਗਾ ਤੇ ਮੁੱਖ ਮਾਰਗ ਅ, ਪਾਤੜਾਂ ਚੰਡੀਗੜ੍ਹ। ਮਾਮਲਾ ਬਹੁਤ ਗੰਭੀਰ ਹੈ। ਦੋ ਨੌਜਵਾਨ ਨੇ ਜਿਨ੍ਹਾਂ ਦੀ ਗੁੰਮਸ਼ੁਦਾ ਦੀ ਤਲਾਸ਼ ਕੀਤੀ ਜਾ ਰਹੀ ਹੈ। ਪਿਛਲੇ ਵੀਹ ਪੱਚੀ ਦਿਨਾਂ ਤੋਂ ਇਹ ਦੋਨੋਂ ਨੌਜਵਾਨ ਨੇ ਜਿਹੜੇ ਗੁੰਮਸ਼ੁਦਾ ਦੱਸੇ ਜਾ ਰਹੇ ਨੇ, ਪਰ ਪਰਿਵਾਰ ਵੱਲੋਂ ਅੱਜ ਮੇਨ ਰੋਡ ਦੇ ਉੱਤੇ ਥਾਣੇ ਦੇ ਸਾਹਮਣੇ ਧਰਨਾ ਲਾਇਆ ਗਿਆ ਹੈ ਤੇ ਅ, ਆਪਾਂ ਕਹਿ ਦਈਏ ਕਿ ਅ, ਚੱਕਾ ਜਾਮ ਵਾਲੀ ਇੱਕ ਤਰ੍ਹਾਂ ਸਥਿਤੀ ਬਣ ਗਈ ਸੀ। ਪਰ ਕੀ ਭਰੋਸਾ ਦਵਾਇਆ ਪੁਲਿਸ ਨੇ ਤੇ ਕੀ ਗੱਲਬਾਤ ਹੋਈ ਹੈ, ਬਾਈਆਂ ਨਾਲ ਗੱਲ ਕਰਾਂਗੇ, ਪੂਰੀ ਵਿਸਥਾਰ ਨਾਲ ਜਾਣਕਾਰੀ ਦੇਣਗੇ ਤੇ ਅ, ਲੜਕੇ ਦੇ ਪਿਤਾ ਜੀ ਵੀ ਨੇ ਤੇ ਸਰਪੰਚ ਸਾਹਿਬ ਵੀ ਨੇ ਪਿੰਡ ਦੇ ਵਿੱਚੋਂ। ਅ, ਸਰ, ਆਪਣਾ ਨਾਮ ਦੱਸੋ ਪਹਿਲਾਂ।
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਗੁਰਮੁਖ ਸਿੰਘ ਜੀ, ਕੀ ਪੂਰੀ ਕਹਾਣੀ ਐਨ ਵਿਸਤਾਰ ਨਾਲ ਦੱਸਿਓ, ਕੀ ਹੋਇਆ, ਕਿਵੇਂ ਗੁੰਮਸ਼ੁਦਾ ਹੋਏ ਤੇ ਕਿਹੜਾ ਦਿਨ ਸੀ ਉਹ ਤੇ ਕਿੰਨੇ ਕੁ ਦਿਨ ਹੋ ਗਏ?
ਇਹ ਜੀ ਉਨੱਤੀ ਤਰੀਕ ਨੂੰ ਰਾਤ ਨੂੰ ਜੀ ਇਹ ਗਿਆ ਸੀ ਕਲਵਾਣੂ ਛਬੀਲਪੁਰ ਡੇਰੇ ਤੇ ਜੀ। ਉੱਥੇ ਜੀ ਕੋਈ ਕੁੜੀ ਦਾ ਚੱਕਰ ਸੀ ਜੀ, ਤੇ ਉੱਥੇ ਚੱਕਰ ਸੀ ਕੋਈ ਜੀ, ਇਹ ਉੱਥੇ ਚਲੇ ਗਏ ਨੇ, ਮੁੰਡੇ ਛੋਟੇ ਛੋਟੇ ਸਨ ਬਾਲਕ ਜੀ, ਇਹ ਉੱਥੇ ਚਲੇ ਗਏ ਨੇ। ਉਸ ਤੋਂ ਮੁੜ ਕੇ ਕੁੜੀ ਵਾਲਿਆਂ ਨੂੰ ਪਤਾ ਲੱਗ ਜਾਂਦਾ ਕਿਤੇ ਜੀ, ਉਹ ਉਹਨਾਂ ਦੇ ਮਗਰ ਫਿਰ ਪਿੱਛੇ ਭੱਜਦੇ ਨੇ ਜੀ। ਪਿੱਛੇ ਭੱਜ ਕੇ ਫਿਰ ਉਸ ਤੋਂ ਬਾਅਦ ਚ ਸਾਨੂੰ ਨਹੀਂ ਪਤਾ ਲੱਗਦਾ ਜੀ ਵੀ ਕੀ ਕਰਿਆ ਕੀ ਨਹੀਂ ਜੀ।
ਤੁਹਾਨੂੰ ਕਿਹਨੇ ਦੱਸਿਆ ਕਿ ਪਿੱਛੇ ਭੱਜਿਆ ਕੋਈ?
ਸਾਨੂੰ ਜੀ ਸਾਡੇ ਪਿੰਡ ਦਾ ਮੁੰਡਾ ਜਿਹਨੇ ਦੱਸਿਆ ਜੀ।
ਉਹਨੂੰ ਕੋਈ ਉਹਨੂੰ ਕਿਵੇਂ ਪਤਾ ਲੱਗਿਆ?
ਉਹਨੂੰ ਫੋਨ ਕਰਿਆ ਜੀ ਉਹ ਛੋਟੇ ਮੁੰਡੇ ਨੇ ਜੀ।
ਠੀਕ ਹੈ ਜੀ।
ਹਾਂਜੀ, ਉਹ ਤੇ ਫੋਨ ਤੇ ਹੋਇਆ ਫੋਨ ਜੀ।
ਕੀ ਕਿਹਾ ਉਹਨੇ ਵੀ ਕੋਈ ਕੀ ਪੂਰੀ ਘਟਨਾ ਉਦੋਂ ਕੀ ਕੀ ਗੱਲ ਬਣੀ ਜਦੋਂ ਗਏ ਨੇ ਉਹ?
ਜਦੋਂ ਉਹਨੇ ਜੀ ਫੋਨ ਕਰਿਆ, ਉਹ ਕਹਿੰਦਾ ਸਾਨੂੰ ਬਾ ਮਾਰ ਦੇਣ ਲੱਗੇ ਨੇ, ਕਹਿੰਦਾ ਤੁਸੀਂ ਕਹਿੰਦਾ ਸਾਨੂੰ ਬਚਾ ਲਓ ਜੀ। ਉਸ ਤੋਂ ਬਾਅਦ ਮੁੰਡੇ ਦਾ ਫੋਨ ਬੰਦ ਹੋ ਜਾਂਦਾ ਜੀ।
ਅੱਛਾ, ਹਾਂਜੀ ਸਰਪੰਚ ਸਾਹਿਬ, ਤੁਸੀਂ ਵੀ ਥੋੜਾ ਜਾਣਕਾਰੀ ਦਿਓ, ਤੁਸੀਂ ਇੱਥੇ ਹੀ ਰਹੇ ਹੋ ਮੌਜੂਦ। ਤੇ ਸਰਪੰਚ ਸਾਹਿਬ, ਆਪਣਾ ਨਾਮ ਵੀ ਦੱਸ ਦਿਓ, ਪਿ- ਅ, ਪਿੰਡ ਬਕਾਇਦਾ ਪੂਰਾ ਐਨ ਵੇਰਵਾ, ਤੇ ਤੁਹਾਨੂੰ ਕੀ ਲੱਗਦਾ ਤੇ ਕੀ ਪੁਲਿਸ ਨੇ ਤੁਹਾਨੂੰ ਜਿਹੜਾ ਵਿਸ਼ਵਾਸ ਹੈ ਉਹ ਵੀ ਦੱਸਿਓ।
ਮੈਂ ਡਰੋਲੀ ਤੋਂ ਪੱਪੂ ਰਾਮ ਸਾਹਿਬ ਦਾ ਸਰਪੰਚ ਦਾ ਪੁੱਤਰ ਹਾਂ ਜੀ, ਗੁਰਮਿੱਤਰ ਸਿੰਘ। ਸਾਨੂੰ ਪ੍ਰਸ਼ਾਸਨ ਨੇ ਹੁਣ ਮੰਗਲਵਾਰ ਤੱਕ ਦਾ ਟਾਈਮ ਦਿੱਤਾ ਹੈ ਜੀ, ਵੀ ਜੋ ਬਣਦੀ ਕਾਰਵਾਈ ਹੈ ਉਹ ਹੋਏਗੀ, ਵੀ ਜੋ ਲੋਕੇਸ਼ਨ ਹੈ ਫੋਨਾਂ ਦੀ ਉਹ ਲੱਗੀ ਹੋਈ ਹੈ ਜੀ। ਤੇ ਬਾਕੀ ਜੋ ਤੱਕ ਹੁਣ ਤੱਕ ਦੇਖੀ ਜਾਈਏ ਜੀ, ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਹੈ ਜੀ। ਅੱਜ ਪੱਚੀ ਦਿਨ ਹੋ ਗਏ ਨੇ ਜੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਹੋਈ ਜੀ।
ਜਿਹੜੇ ਤੁਹਾਡੇ ਲੜਕੇ ਨੇ ਜੀ ਉਹ, ਉਹਨਾਂ ਦੀ ਉਮਰ ਦੱਸੋ ਪਹਿਲਾਂ।
ਇੱਕ ਦੀ ਅਠਾਰਾਂ ਸਾਲ, ਇੱਕ ਦੀ ਉੱਨੀ ਸਾਲ ਹੈ ਜੀ।
ਦੋਏ ਤੁਹਾਡੇ ਲੜਕੇ ਨੇ ਜੀ ਜਾਂ
ਨਾ, ਇੱਕ ਭਰਾ ਦਾ ਮੁੰਡਾ, ਇੱਕ ਮੇਰਾ ਮੁੰਡਾ ਜੀ।
ਇੱਕ ਭਤੀਜਾ ਹੋ ਗਿਆ ਤੁਹਾਡਾ।
ਹਾਂ, ਇੱਕ ਭਤੀਜਾ ਹੈ ਜੀ।
ਅੱਛਾ, ਹੋਰ ਕੋਈ ਕੋਈ ਨਿਸ਼ਾਨੀ ਜਿਵੇਂ ਕਿਤੇ ਕੋਈ ਲੱਭੀ ਹੋਵੇ ਉਹਨਾਂ ਦੀ, ਕਿਸ ਚੀਜ਼ ਤੇ ਗਏ ਸੀ ਉਹ?
ਉਹ ਜੀ ਉਹਨਾਂ ਦੀ ਨਿਸ਼ਾਨੀ ਲੱਭੀ ਜੀ ਰਸਤੇ 'ਚ ਜੀ, ਇੱਕ ਤਾਂ ਇੰਡੀਕੇਟਰ ਮਿਲਿਆ ਜੀ ਉੱਥੇ ਰਸਤੇ 'ਚ ਜਿੱਥੇ ਮੋਟਰਸਾਈਕਲ ਸਿੱਟਿਆ ਜੀ। ਉਸ ਤੋਂ ਮੁੜ ਕੇ ਇੱਕ ਕੁੜੀ ਦੀ ਚੱਪਲ ਮਿਲੀ ਹੈ ਜੀ ਉੱਥੇ, ਅਗਲਾ ਅਗਲਾ ਜਿਹੜਾ ਉਹਦਾ ਟਾਪਾ ਜਿਹਾ ਉਹ ਮਿਲਿਆ ਸਾਨੂੰ ਜੀ। ਉਸ ਤੋਂ ਮੁੜ ਕੇ ਅਸੀਂ ਗੋਤੇਖੋਰ ਬੁਲਾਏ ਨੇ ਜੀ, ਭਾਖੜਾ ਦੇ ਵਿੱਚੋਂ ਮੋਟਰਸਾਈਕਲ ਕੱਢਿਆ ਜੀ, ਮੁੰਡੇ ਦਾ ਮੋਬਾਈਲ ਮਿਲਿਆ ਜੀ ਭਾਖੜਾ ਦੇ ਵਿੱਚ। ਚਾਰ ਪੰਜ ਦਿਨਾਂ ਬਾਅਦ ਅਸੀਂ ਗੋਤੇਖੋਰ ਬੁਲਾਏ ਨੇ ਜੀ।
ਅੱਛਾ, ਉਹ ਬਰਾਮਦ ਹੋ ਗਿਆ ਤੁਹਾਨੂੰ ਮੋਟਰਸਾਈਕਲ ਵਿੱਚੋਂ?
ਹਾਂ ਬਰਾਮਦ, ਹਾਂ ਜੀ ਹਾਂ, ਮੋਟਰਸਾਈਕਲ ਬਰਾਮਦ ਹੋਇਆ ਜੀ, ਮੁੰਡੇ ਦਾ ਮੋਬਾਈਲ ਬਰਾਮਦ ਹੋਇਆ ਜੀ।
ਪ੍ਰਸ਼ਾਸਨ ਨਹੀਂ ਇਹ ਚੀਜ਼ ਨੂੰ ਮੰਨ ਰਿਹਾ। ਪ੍ਰਸ਼ਾਸਨ ਕਹਿੰਦਾ ਵੀ ਜਿੱਥੋਂ ਤੱਕ ਡੈੱਡ ਬੋਡੀਆਂ ਨਹੀਂ ਮਿਲਦੀਆਂ ਉੱਥੋਂ ਤੱਕ ਕੋਈ ਕਾਰਵਾਈ ਨਹੀਂ ਹੁੰਦੀ।
ਠੀਕ ਹੈ, ਉਸ ਤਰ੍ਹਾਂ ਮਤਲਬ ਗੁੰਮਸ਼ੁਦਾ ਹੀ ਸਮਝਿਆ ਜਾਊਗਾ।
ਪ੍ਰਸ਼ਾਸਨ ਹਾਂ ਵੀ ਗੁੰਮਸ਼ੁਦਾ ਹੀ ਸਮਝਿਆ ਜਾਊਗਾ ਜੀ।
ਤੁਹਾਡੀ ਮੰਗ ਕੀ ਆ ਹੁਣ?
ਤੁਹਾਡੀ ਹੁਣ
ਸਾਡੇ ਮਨ 'ਚ ਤੇ ਇਹ ਹੈ ਜੀ ਵੀ ਉਹਨਾਂ ਨੇ ਬੰਦਿਆਂ ਨੂੰ ਮਾਰਤੇ ਨੇ ਜੀ।
ਨਹੀਂ ਨਹੀਂ, ਮੰਗ ਤੁਹਾਡੀ ਵੀ ਹੁਣ ਕੀ ਚਾਹੁੰਦੇ ਹੋ ਤੁਸੀਂ?
ਸਾਨੂੰ ਤਾਂ ਮੰਗ ਇਹ ਹੈ ਜੀ, ਇਨਸਾਫ ਮਿਲਣਾ ਚਾਹੀਦਾ ਸਾਨੂੰ ਜੀ।
ਸਾਡੀ ਇਹੀ ਬਤ- ਮੰਗ ਹੈ ਜੀ ਬਸ।
ਹੁਣ ਤੁਹਾਨੂੰ ਐਸਐਚਓ ਸਾਹਿਬ ਜਦੋਂ ਤੁਸੀਂ ਗਏ ਹੋ ਅੰਦਰ, ਉਹਨਾਂ ਨਾਲ ਕੀ ਤੁਹਾਡੇ ਨਾਲ ਗੱਲਬਾਤ ਹੋਈ? ਜਿਹੜਾ ਤੁਸੀਂ ਧਰਨਾ ਚੱਕਿਆ, ਕੀ ਗੱਲ ਕਰਕੇ?
ਉਹਨਾਂ ਨੇ ਆਖਿਆ ਜੀ ਵੀ ਅਸੀਂ ਲੋਕੇਸ਼ਨ ਜਿਹੜੀ ਹੈ ਉਹ ਅਸੀਂ ਕੱਢ ਲਈ ਆ ਸਾਰਾ ਕੁਝ, ਸਾਨੂੰ ਦੋ ਦਿਨਾਂ ਦੇ ਵਿੱਚ ਵੀ ਟਾਈਮ ਮੰਗਿਆ ਜੀ ਉਹਨਾਂ ਨੇ ਵੀ ਦੋ ਦਿਨਾਂ 'ਚ ਤੁਹਾਨੂੰ ਹੱਲ ਕਰਕੇ ਦੇ ਦਿਆਂਗੇ ਜੀ, ਮੰਗਲਵਾਰ ਨੂੰ ਜੀ।
ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ।
ਦੁੱਧ ਦਾ ਪਾਣੀ ਪਾਣੀ ਜੀ।
ਇਹਨਾਂ ਦਾ ਸਾਫ਼ ਕਹਿਣਾ ਹੈ ਕਿ ਪ੍ਰਸ਼ਾਸਨ ਨਾਲ ਇਹਨਾਂ ਦੀ ਜਿਹੜੀ ਗੱਲ ਹੋਈ ਹੈ, ਉਹਨਾਂ ਨੇ ਕਿਹਾ ਹੈ ਕਿ ਦੋ ਦਿਨਾਂ ਦਾ ਸਮਾਂ ਮੰਗਿਆ ਇਹਨਾਂ ਤੋਂ ਕਿ ਦੋ ਦਿਨਾਂ ਦੇ ਵਿੱਚ ਜਿਹੜੀਆਂ ਲੋਕੇਸ਼ਨਾਂ ਨੇ ਉਹ ਟਰੇਸ ਕਰਕੇ ਜੋ ਵੀ ਜੋ ਵੀ ਆਪਾਂ ਕਹਿ ਦਈਏ ਕਿ ਅੱਜ ਦੇ ਯੁੱਗ ਦੇ ਵਿੱਚ ਤਕਨੀਕੀ ਹੈ, ਜੋ ਤਕਨੀਕੀ ਸਿਸਟਮ ਦੇ ਨਾਲ ਲੱਭਿਆ ਜਾ ਸਕਦਾ ਹੈ, ਤਾਂ ਜਿਹੜਾ ਉਹ ਮਾਮਲਾ ਬਾਅਦ ਦੇ ਵਿੱਚ ਸਾਹਮਣੇ ਆਵੇਗਾ ਕਿ ਅਸਲ 'ਚ ਇਹ ਮਾਮਲਾ ਕੀ ਹੈ, ਕਿਉਂਕਿ ਹੁਣ ਜਿਹੜੀ ਸਥਿਤੀ ਹੈ ਗੁੰਝਲਦਾਰ ਬਣੀ ਹੋਈ ਹੈ। ਵੀਡੀਓ ਜਰਨਲਿਸਟ ਸੁਭਾਸ਼ ਕੋਲ ਜਗਬਾਣੀ ਘੱਗਾ। ਵਿਚਾਲੋਂ ਕਰ ਲਓ।
ਐਸਐਚਓ ਸਾਹਿਬ, ਜਿਹੜਾ ਧਰਨਾ ਲੱਗਿਆ ਸੀਗਾ, ਕੀ ਕਾਰਨ ਸੀਗਾ, ਕੀ ਮੰਗ ਸੀਗੀ, ਕੀ ਕਾਰਵਾਈ ਹੋਈ ਹੈ ਜਿਹੜੇ ਲੜਕੇ ਗਾਇਬ ਹੋਏ ਹੋਏ?
ਇਹ ਨਾ ਜੀ ਸਾਡੇ ਕੋਲ ਮੁਕੱਦਮਾ ਨੰਬਰ ਚੁਹੱਤਰ ਮਿਤੀ ਤੀਹ ਸੱਤ ਦੋ ਹਜ਼ਾਰ ਪੱਚੀ ਦਾ ਦਰਜ ਆ। ਇੱਕ ਨਾਬਾਲਗ ਲੜਕੀ ਸੀ, ਉਹ ਮੁੰਡਾ ਹੈਗਾ ਮਿੰਨਤ, ਇਹ ਬਾਲਗਾ, ਇੱਕ ਇਹਦੇ ਨਾਲ ਚਾਚੇ ਦਾ ਮੁੰਡਾ ਸੀ ਮੰਨੂ, ਉਹ ਨਾਬਾਲਗ ਆ। ਇਹ ਤਿੰਨੇ ਜਾਣੇ ਘਰੋਂ ਭੱਜ ਗਏ ਸੀਗੇ। ਕੁਛ ਇਹਨਾਂ ਦੇ ਜਾਣ ਤੋਂ ਬਾਅਦ ਹੀ ਕੁੜੀ ਦੇ ਪੇਰੈਂਟਸ ਨੂੰ ਪਤਾ ਲੱਗ ਗਿਆ ਵੀ ਸਾਡੀ ਕੁੜੀ ਚਲੀ ਗਈ। ਇਹ ਇੱਕ ਦੂਜੇ ਨੂੰ ਲੱਭਦੇ ਰਹੇ। ਲੱਭਣ ਤੋਂ ਬਾਅਦ ਇਹਨਾਂ ਨੂੰ ਬੱਚੇ ਮਿਲੇ ਜਾਂ ਨਹੀਂ ਮਿਲੇ, ਉੱਥੋਂ ਇਹ ਅਗਲੇ ਦਿਨ ਪਰਚਾ ਦਰਜ ਹੋ ਗਿਆ, ਬੱਚੇ ਅੱਜ ਤੱਕ ਨਹੀਂ ਮਿਲੇ ਹੈਗੇ ਤਿੰਨੋਂ। ਉਸ ਤੋਂ ਬਾਅਦ ਅਸੀਂ ਇਹਨਾਂ ਦੀਆਂ ਕਾਲ ਡਿਟੇਲਾਂ ਪਵਾਈਆਂ ਸੀ। ਕਾਲ ਡਿਟੇਲਾਂ 'ਚ ਫੋਨ ਜਿਹੜਾ ਉਹਦਾ ਨਹਿਰ 'ਚੋਂ ਉਹਨਾਂ ਦੇ ਬੱਚਿਆਂ ਦੇ ਮਾਂ ਪਿਓ ਨੇ ਜਿਹੜਾ ਗਾ ਆਪਦੇ ਤੌਰ 'ਤੇ ਤਲਾਸ਼ੀ ਕਰਾਈ ਅਤੇ ਮੋਟਰਸਾਈਕਲ 'ਤੇ ਮੋਬਾਇਲ ਨਹਿਰ ਦੇ ਵਿੱਚੋਂ ਮਿਲ ਗਿਆ ਸੀਗਾ। ਅਸੀਂ ਨਹਿਰਾਂ ਦੇ ਉੱਪਰ ਹਰਿਆਣੇ ਦੇ ਟੇਲਾਂ ਤੱਕ ਅਸੀਂ ਜਾ ਕੇ ਪਤਾ ਕੀਤਾ, ਕਿਤੇ ਕੋਈ ਡੈੱਡ ਬਾਡੀ ਸਾਨੂੰ ਨਹੀਂ ਮਿਲੀ ਕਿਸੇ ਬੱਚੇ ਦੀ, ਨਾ ਹੀ ਕਿਤੇ ਥਾਣੇ ਦੇ ਵਿੱਚ ਮਿਲਣ ਬਾਰੇ ਸਾਨੂੰ ਇਨਫੋਰਮੇਸ਼ਨ ਆਈ ਆ ਕਿ ਇੰਨੀ ਉਮਰ ਦੇ ਬੱਚਿਆਂ ਦੀ ਕੋਈ ਡੈੱਡ ਬੋਡੀ ਮਿਲੀ ਹੋਵੇ। ਬੱਚੇ ਗੁੰਮ ਨੇ, ਤਫਤੀਸ਼ ਜਾਰੀ ਆ। ਇਹ ਅੱਜ ਕਹਿੰਦੇ ਸੀ ਵੀ ਸਾਡੇ ਬੱਚੇ ਉਹਨਾਂ ਨੇ ਮਾਰਤੇ, ਪਰ ਇਸ ਸਟੇਜ 'ਤੇ ਕਹਿਣਾ ਮੁਸ਼ਕਿਲ ਆ ਕਿਉਂਕਿ ਨਾ ਤਾਂ ਕੋਈ ਡੈੱਡ ਬੋਡੀ ਮਿਲੀ ਹੈ, ਨਾ ਹੀ ਕੋਈ ਉਹਨਾਂ ਦਾ ਕਿਤੇ ਸਾਨੂੰ ਸਬੂਤ ਮਿਲਿਆ ਹੈਗਾ। ਜਿਹੜੀ ਕਾਲ ਡਿਟੇਲਾਂ ਪਵਾਈਆਂ ਗਈਆਂ ਸੀਗੀਆਂ, ਕਾਲ ਡਿਟੇਲਾਂ ਦੇ ਵਿੱਚ ਅਸੀਂ ਟੈਕਨੀਕਲ ਤੌਰ 'ਤੇ ਇਹਨਾਂ ਦੀ ਜਿਹੜੀ ਤਫਤੀਸ਼ ਜਾਰੀ ਆ, ਜੋ ਵੀ ਸਾਹਮਣੇ ਆਇਆ ਉਹਦੇ ਆਧਾਰ 'ਤੇ ਕਾਰਵਾਈ ਕੀਤੀ ਜਾਵੇਗੀ।
ਜੀ।
ਸਰ, ਹੁਣ ਤੱਕ ਮਤਲਬ ਕਿੱਥੇ ਤੱਕ ਗੱਲ ਪਹੁੰਚੀ ਹੈ?
ਹੁਣ ਤੱਕ ਤਾਂ ਜੀ ਅਸੀਂ ਇਸੇ ਸਟੇਜ 'ਤੇ ਸੀਗੇ, ਚੌਕੀ ਇੰਚਾਰਜ ਬਾਦਸ਼ਾਹਪੁਰੇ ਦੀ ਤਫਤੀਸ਼ ਕਰ ਰਹੇ ਨੇ। ਇਹਨਾਂ ਵੱਲੋਂ ਇਹੀ ਇਫੈਕਟ ਕੀਤੇ ਗਏ ਨੇ ਕਿ ਉਹਨਾਂ ਦੇ ਬਾਰੇ ਕਿਤੇ ਜੇ ਜਿਵੇਂ ਨਹਿਰ ਦੇ ਵਿੱਚ ਸੁੱਟਣ ਬਾਰੇ ਕਹਿ ਰਹੇ ਸੀ ਮੁੰਡੇ ਵਾਲੇ ਵੀ ਉਹਨਾਂ ਦੀ ਕਿਤੇ ਕੋਈ ਡੈੱਡ ਬੋਡੀ ਕਿਸੇ ਇੱਕ ਬੱਚੇ ਦੀ ਵੀ ਮਿਲ ਜਾਂਦੀ, ਅਸੀਂ ਉਸ ਰਿਜ਼ਲਟ 'ਤੇ ਪਹੁੰਚ ਜਾਂਦੇ।
ਸਰ, ਸੁਪਰੀਮ ਕੋਰਟ ਦੇ ਹੁਕਮਾਂ ਦੇ ਮੁਤਾਬਕ ਜਿਹੜਾ ਨਾਬਾਲਗ ਬੱਚਾ ਗਾਇਬ ਹੋਣਾ ਹੈ, ਉਹਦੇ ਤੇ ਤੁਰੰਤ ਪਰਚੇ ਦੀ ਲੋੜ ਹੈ। ਕੀ ਉਹਨਾਂ ਦੇ ਉੱਪਰ ਵੀ ਪਰਚਾ ਕੀਤਾ ਗਿਆ ਹੈ ਕੋਈ ਜਿਹੜਾ ਗਾਇਬ ਹੋਣ ਦੇ ਸੰਬੰਧ ਦੇ ਵਿੱਚ?
ਲੜਕੀ ਵੱਲੋਂ ਲੜਕੀ ਵੱਲੋਂ ਪਰ ਲੜਕੀ ਪਰਿਵਾਰ ਵੱਲੋਂ ਕੋਈ ਪਰਚਾ ਦਰਜ ਹੋਇਆ ਹੈ?
ਪਰਿਵਾਰ ਦੇ ਬਿਆਨਾਂ ਤੇ ਕੋਈ ਪਰਚਾ ਹੋਇਆ ਜਿਹੜਾ
ਜਿਹੜੇ
ਬਿਆਨ ਪਰਚਾ ਦਰਜ ਹੈ ਜੀ।
ਜੀ।
ਬੱਚਿਆਂ ਦੇ, ਨਾਬਾਲਗ ਬੱਚਿਆਂ ਦੇ ਗੁੰਮ ਹੋਣ ਦਾ?
ਨਹੀਂ ਨਹੀਂ, ਗੁੰਮ ਹੋਣ ਦਾ ਨਹੀਂ ਜੀ, ਉਹਨਾਂ ਦੇ ਕੁੜੀ ਨੂੰ ਭਜਾ ਕੇ ਲੈ ਕੇ ਜਾਣ ਦਾ ਪਰਚਾ ਦਰਜ ਹੋਇਆ ਜੀ, ਛਿਆਨਵੇਂ ਇੱਕ ਸੌ ਸੈਂਤੀ ਦੋ ਇਕਾਹਠ ਬੀ ਐਨ ਐਸ।
ਲੜਕੀ ਲੜਕੀ ਦਾ ਲੜਕੀ ਵੀ ਨਾਬਾਲਗ ਹੈ ਤੇ ਲੜਕੇ ਵੀ ਨਾਬਾਲਗ ਨੇ ਦੋਵੇਂ।
ਨਹੀਂ, ਲੜਕਾ ਜਿਹੜਾ ਲੈ ਕੇ ਗਿਆ, ਜਿਹਦੇ ਨਾਲ ਜਾਣਾ ਉਹਨਾਂ ਨੇ ਦੱਸਿਆ, ਉਹ ਬਾਲਗ ਆ। ਉਹਦੇ ਨਾਲ ਇੱਕ ਉਹਦੇ ਚਾਚੇ ਦਾ ਮੁੰਡਾ ਗਾ ਛੋਟਾ, ਉਹ ਨਾਬਾਲਗ ਆ।
ਠੀਕ ਹੈ।
ਮੁੰਡੇ ਦੋ ਗਏ ਨੇ, ਇੱਕ ਕੁੜੀ ਹੈ।
ਕੀ ਵਿਸ਼ਵਾਸ ਦਿਵਾਇਆ ਤੁਹਾਡੇ ਧਰਨਾਕਾਰੀਆਂ ਨੇ?
ਅਸੀਂ ਜੀ ਉਹਨਾਂ ਨੂੰ ਇਹੀ ਹੈ ਵੀ ਅਸੀਂ ਕਾਲ ਡਿਟੇਲ ਵਗੈਰਾ ਖੰਗਾਲ ਰਹੇ ਹਾਂ। ਉਹ ਜਿਹੜੇ ਉਹਨਾਂ ਕੋਲ ਸਿਮ ਹੈਗਾ ਇੱਕ ਛੋਟੇ ਮੁੰਡੇ ਕੋਲ, ਉਹਦੇ I M I ਨੰਬਰਾਂ ਦੇ ਵਿੱਚ ਕੋਈ ਹੋਰ ਸਿਮ ਪਿਆ, ਟੈਕਨੀਕਲ ਤੌਰ 'ਤੇ ਉਹਦੀ ਅਸੀਂ ਆਪਣਾ ਜਾਂਚ ਕਰ ਰਹੇ ਹਾਂ।